ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਲੈ ਕੇ ਆਏ ਹਾਂ ਜੀ ਕਾਟਨ ਟੈਬੀ ਦੇ ਸੂਟ ਤੁਹਾਡੇ ਲਈ। ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜੀ। ਜਿਹੜੀਆਂ ਭੈਣਾਂ ਨੇ ਚੈਨਲ ਸਬਸਕ੍ਰਾਈਬ ਹਲੇ ਤੱਕ ਨਹੀਂ ਕੀਤਾ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਔਰ ਆਪਣੀ ਜਿਹੜੀ ਸ਼ਾਪ ਦਾ ਐਡਰੈਸ ਹੈ ਜੀ, ਜਿਹੜੀਆਂ ਭੈਣਾਂ ਨੂੰ ਨਹੀਂ ਵੀ ਪਤਾ, ਉਹ ਮੇਰੇ ਤੋਂ ਆ ਕੇ ਜੀ, ਜਦੋਂ ਆਪਾਂ ਬੋਹਾ ਵੱਲ ਜਾਂਦੇ ਆ ਜੀ ਬੁਢਲਾਡਾ ਤੋਂ, ਤਾਂ ਰਸਤੇ ਦੇ ਵਿੱਚ ਪੰਪ ਆਉਂਦਾ ਜੀ, ਆਪਣਾ ਪੁਲ ਆਉਂਦਾ ਜੀ। ਪੁਲ ਕ੍ਰਾਸ ਕਰਕੇ ਜੀ ਖੱਬੇ ਹੱਥ ਪੰਪ ਵਾਲੀ ਸਾਈਡ ਆ ਕੇ ਮੈਨੂੰ ਤੁਸੀਂ ਫੋਨ ਤੇ ਪੁੱਛ ਸਕਦੇ ਹੋ। ਆਪਣੀ ਦੁਕਾਨ ਦੀ location ਹੈ ਜਿਹੜੀ ਤੁਸੀਂ ਪੁੱਛੋਗੇ ਤਾਂ ਮੈਂ ਦੁਕਾਨ ਦੀ ਲੋਕੇਸ਼ਨ ਤੁਹਾਨੂੰ ਦੱਸ ਦੇਵਾਂਗੀ। ਔਰ ਅੱਜ ਦੀ ਵੀਡੀਓ ਆਪਾਂ ਸਟਾਰਟ ਕਰਦੇ ਹਾਂ ਜੀ। ਹੁਣ ਸਭ ਤੋਂ ਪਹਿਲਾਂ ਮੈਂ ਲੈ ਕੇ ਆਈ ਹਾਂ ਜੀ ਅੱਜ ਕਾਟਨ ਟੈਬੀ ਦੇ ਸੂਟ ਲੈ ਕੇ ਆਈ ਹਾਂ। ਸਟੱਫ ਰਹਿਣ ਵਾਲਾ ਹੈ ਜੀ ਕਾਟਨ ਟੈਬੀ। ਤੁਸੀਂ ਨਜ਼ਦੀਕ ਤੋਂ ਦੇਖ ਸਕਦੇ ਹੋ ਜੀ, ਕਾਟਨ ਟੈਬੀ ਜਿਹੜਾ ਸਟੱਫ ਹੈ। ਉੱਤੇ ਜਿਹੜਾ ਇਹਦੇ ਉੱਤੇ ਆਰੀ ਵਰਕ ਹੋਇਆ ਹੋਇਆ ਜੀ, ਵਰਕ ਇਹ ਆਏਗਾ ਜੀ ਸਾਰਾ ਫਰੰਟ, ਬੈਕ, ਸ਼ਰਟ ਦੀ ਬਾਜੂ, ਸਾਰੇ ਕਿਤੇ ਇਹ ਜਿਹੜਾ ਵਰਕ ਆਏਗਾ ਜੀ। ਔਰ ਇਹਦੇ ਨਾਲ ਆਪਾਂ ਪੇਅਰ ਕੀਤੀ ਹੈ ਜੀ ਪਲੇਨ ਬਾਟਮ, ਸ਼ੈਡੋ ਪ੍ਰਿੰਟ ਦੀ ਰਹਿਣ ਵਾਲੀ ਹੈ ਬਾਟਮ। ਬਾਟਮ ਦੇ ਵਿੱਚ ਵੀ ਦੇਖੋ ਪ੍ਰਿੰਟ ਆ ਰਿਹਾ ਹੈ, ਹਲਕਾ ਹਲਕਾ ਨੈਗੇਟਿਵ ਪ੍ਰਿੰਟ ਦੀ ਜਿਹੜੀ ਬਾਟਮ ਹੈ ਜਿਹੜੀ ਆਪਾਂ ਪੇਅਰ ਕੀਤੀ ਹੋਈ ਹੈ ਇਹਦੇ ਨਾਲ। ਬਹੁਤ ਸੋਹਣਾ ਇਹ ਪ੍ਰਿੰਟ ਰਹਿਣ ਵਾਲਾ ਹੈ ਜੀ। ਪ੍ਰਿੰਟ ਦੇ ਉੱਤੇ ਤੁਸੀਂ ਦੇਖੋ, ਪ੍ਰਿੰਟ ਦੇ ਨਾਲ ਨਾਲ ਪਹਿਲਾਂ ਤਾਂ ਜੀ ਕਾਟਨ ਟੈਬੀ ਹੈ, ਉਸ ਤੋਂ ਉੱਪਰ ਇਹਦੇ ਉੱਤੇ ਵਰਕ ਵੀ ਕੀਤਾ ਹੋਇਆ ਹੈ। ਔਰ ਜਿਹੜਾ ਵਰਕ ਹੈ ਇਹ ਫਰੰਟ, ਬੈਕ, ਸਾਰੇ ਬਾਜੂ ਤੇ ਸਾਰੇ ਕਿਤੇ ਆਏਗਾ ਜੀ। ਢਾਈ ਮੀਟਰ ਦੀ ਰਹਿਣ ਵਾਲੀ ਹੈ ਜੀ ਸ਼ਰਟ, ਢਾਈ ਮੀਟਰ ਦੀ ਰਹਿਣ ਵਾਲੀ ਹੈ ਜੀ ਬਾਟਮ। ਔਰ ਆਰੀ ਵਰਕ ਦੇ ਨਾਲ ਇਹਨੂੰ ਆਪਾਂ ਜਿਹੜਾ ਸੂਟ ਹੈ ਜਿਹੜਾ ਇਹਨੂੰ ਫਿਨਿਸ਼ਡ ਕੀਤਾ ਹੋਇਆ। ਬਹੁਤ ਸੋਹਣਾ ਇਹ ਵਰਕ ਹੈ ਜੀ ਪ੍ਰਿੰਟ ਦੇ ਉੱਤੇ, ਬੜਾ ਸੋਹਣਾ ਇਹਦਾ ਜਿਹੜਾ ਪ੍ਰਿੰਟ ਹੋਇਆ ਜੀ, ਉੱਪਰ ਇਹਦੇ ਵਰਕ ਹੋਇਆ ਹੋਇਆ। ਔਰ ਨਾਲ ਹੈਗੇ ਜੀ ਇਹਦੇ ਪਲੇਨ ਬਾਟਮ। ਬਾਟਮ ਵੀ ਜਿਹੜੀ ਹੈਗੀ ਆ ਬਹੁਤ ਸੋਹਣੀ ਬਾਟਮ ਇਹਦੀ ਬਣੀ ਹੋਈ ਹੈ, ਸ਼ੈਡੋ ਪ੍ਰਿੰਟ ਦੀ ਹੈਗੀ ਹੈ ਜੀ ਬਾਟਮ। ਬਹੁਤ ਸੋਹਣਾ ਇਹ ਸੂਟ ਜਿਹੜਾ ਬਣ ਕੇ ਰੈਡੀ ਹੋਊਗਾ ਜੀ। ਔਰ ਇਹਦਾ ਪ੍ਰਾਈਸ ਆਪਾਂ ਰੱਖਿਆ ਜੀ ਬਹੁਤ, ਇਹਦੇ ਜਿਹੜੇ ਮਾਰਕੀਟ ਦੇ ਵਿੱਚ ਪ੍ਰਾਈਸ ਕਾਫੀ ਜ਼ਿਆਦਾ ਸੀ ਜੀ। ਦੇਖੋ, ਪਹਿਲਾਂ ਤਾਂ ਸਿੰਪਲ ਕਾਟਨ ਨਹੀਂ ਹੈਗੀ, ਉੱਤੇ ਟੈਬੀ ਦੀਆਂ ਲਾਈਨਾਂ ਨੇ ਜੀ, ਟੈਬੀ ਤਰ੍ਹਾਂ ਹੈ, ਕਾਟਨ ਟੈਬੀ ਹੈ ਜੀ। ਲਾਈਨਿੰਗ ਦੀ ਕੋਈ ਇਸ਼ੂ ਨਹੀਂ ਹੈ ਜੀ, ਥੱਲੇ ਲਾਈਨਿੰਗ ਨਹੀਂ ਬਣੇਗੀ। ਜਿਹੜੀਆਂ ਭੈਣਾਂ ਨੂੰ ਐਦਾਂ ਲੱਗਦਾ ਵੀ ਵਰਕ ਚੁਭੇਗਾ, ਬਿਲਕੁਲ ਸੌਫਟ ਹੈ, ਕੋਈ ਚੁਭਣ ਵਾਲਾ ਵਰਕ ਨਹੀਂ ਹੈਗਾ ਜੀ। ਬਹੁਤ ਹੀ ਸੌਫਟ ਜਿਹੜਾ ਇਹਦਾ ਵਰਕ ਹੋਇਆ ਹੋਇਆ ਜੀ। ਨਾਲ ਹੈਗੀ ਹੈ ਜਿਹੜੀ ਇਹਦੀ ਬਾਟਮ, ਸ਼ੈਡੋ ਪ੍ਰਿੰਟ ਦੀ ਬਾਟਮ ਹੈਗੀ। ਔਰ ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਆਏ ਨੇ ਜੀ। ਨੈਕਸਟ ਇਹਦਾ ਕਲਰ ਆਇਆ ਜੀ ਆਪਣੇ ਕੋਲੇ ਨਿਓਨ ਮਹਿੰਦੀ। ਨਿਓਨ ਮਹਿੰਦੀ ਜਿਹੜਾ ਇਹਦਾ ਸ਼ੇਡ ਆਇਆ ਜੀ। ਨੈਕਸਟ ਜਿਹੜਾ ਸ਼ੇਡ ਹੈ, ਤੁਸੀਂ ਕਲਰ ਦੇਖ ਸਕਦੇ ਹੋ ਨਿਓਨ ਮਹਿੰਦੀ, ਔਰ ਇਹਦਾ ਪ੍ਰਿੰਟ ਦੇਖ ਸਕਦੇ ਹੋ, ਕਾਫੀ ਟ੍ਰੈਂਡ ਦੇ ਵਿੱਚ ਇਹਦਾ ਪ੍ਰਿੰਟ ਹੈ ਜੀ। ਔਰ ਨਿਓਨ ਮਹਿੰਦੀ ਇਹਦਾ ਸ਼ੇਡ ਹੈ ਜੀ, ਸ਼ੈਡੋ ਪ੍ਰਿੰਟ ਦੀ ਹੈਗੀ ਆ ਬਾਟਮ। ਬਹੁਤ ਸੋਹਣਾ ਇਹ ਸੂਟ ਹੈ ਜੀ, ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ ਲੈ ਸਕਦੀਆਂ ਨੇ। ਪ੍ਰਾਈਸ ਆਪਾਂ ਰੱਖਿਆ ਜੀ ਇਹਦਾ ਸਿਰਫ ਤੇ ਸਿਰਫ ਇੱਕ ਹਜ਼ਾਰ ਰੁਪਏ ਦਾ ਪ੍ਰਾਈਸ ਹੈ ਜੀ। ਇੱਕ ਹਜ਼ਾਰ ਰੁਪਏ ਦੇ ਵਿੱਚ ਤੁਸੀਂ ਸਾਡੇ ਤੋਂ ਇਹ ਸੂਟ ਲੈ ਸਕਦੇ ਹੋ। ਇੱਕ ਹਜ਼ਾਰ ਆਪਾਂ ਇਹਦਾ ਪ੍ਰਾਈਸ ਰੱਖਿਆ ਜੀ। ਨਜ਼ਦੀਕ ਤੋਂ ਦੇਖੋ ਵਰਕ, ਕਿੰਨੀ ਫਿਨਿਸ਼ਿੰਗ ਨਾਲ ਵਰਕ ਹੋਇਆ ਜੀ। ਇਦਾਂ ਨਹੀਂ, ਬਹੁਤ ਹੀ ਸਫਾਈ ਨਾਲ ਸਫਾਈ ਦਾ ਕੰਮ ਹੈ ਜੀ ਜਿਹੜਾ ਸ਼ਰਟ ਦੇ ਉੱਤੇ ਹੋਇਆ ਹੋਇਆ। ਫਰੰਟ, ਬੈਕ ਔਰ ਟੈਬੀ ਦੀਆਂ ਲਾਈਨਾਂ ਵੀ ਨੇ ਜੀ ਵਿੱਚ, ਟੈਬੀ ਤਰ੍ਹਾਂ ਹੈਗੀ। ਇਹ ਕਾਟਨ ਹੈ ਜੀ। ਕੱਲ ਦੀ ਆਪਾਂ ਵੀਡੀਓ ਦੇ ਵਿੱਚ ਟੈਬੀ ਪਾਈ ਸੀ, ਪਰ ਅੱਜ ਦੀ ਵੀਡੀਓ ਦੇ ਵਿੱਚ ਇਹ ਹੈ ਕਾਟਨ ਹੈ ਜੀ। ਸਲਵਾਰ ਵੀ ਕਾਟਨ ਹੈ ਔਰ ਸ਼ਰਟ ਦਾ ਸਟੱਫ ਵੀ ਜਿਹੜਾ ਹੈਗਾ ਕਾਟਨ ਹੈ। ਔਰ ਜਿਹੜਾ ਇਹਦਾ ਮਤਲਬ ਕਿ ਕਟਿੰਗ ਰਹੇਗੀ ਇਹਦੀ ਢਾਈ ਮੀਟਰ ਦੀ ਰਹੇਗੀ ਜੀ, ਢਾਈ ਮੀਟਰ ਦੀ ਸ਼ਰਟ ਰਹੇਗੀ, ਢਾਈ ਮੀਟਰ ਦੀ ਰਹੇਗੀ ਜੀ ਬਾਟਮ।
ਇਸ ਤੋਂ ਬਾਅਦ ਜਿਹੜੇ ਨੈਕਸਟ ਸੂਟ ਹੋਣਗੇ ਜੀ, ਆਪਾਂ ਤੁਹਾਡੇ ਲਈ ਨੈਕਸਟ ਸੂਟ ਲੈ ਕੇ ਆਏ ਹਾਂ, ਕਾਟਨ ਦੁਪੱਟੇ ਵਾਲੇ ਸੂਟ ਤੁਹਾਨੂੰ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ ਜੀ। ਸਭ ਤੋਂ ਪਹਿਲਾਂ ਤਾਂ ਜੀ ਮੈਂ ਤੁਹਾਨੂੰ ਦੱਸ ਦੇਵਾਂ, ਇਹਨਾਂ ਸੂਟਾਂ ਦੀ ਲੈਂਥ ਦੀ ਕੋਈ ਇਸ਼ੂ ਨਹੀਂ ਹੈ। ਜਿਵੇਂ ਕਿ ਕਾਟਨ ਦੁਪੱਟੇ ਵਾਲੇ ਸੂਟ ਹੁੰਦੇ ਆ ਜਿਹੜੇ ਘੱਟ ਰੇਂਜ ਦੇ ਹੁੰਦੇ ਆ ਜੀ, ਉਹਨਾਂ ਦਾ ਲੈਂਥ ਦੇਖੋ ਇਕਤਾਲੀ ਬਿਆਲੀ ਤਿਆਰ ਹੁੰਦੀ ਹੁੰਦੀ ਆ, ਪਰ ਇਹਦਾ ਲੈਂਥ ਦਾ ਕੋਈ ਇਸ਼ੂ ਨਹੀਂ ਹੈ। ਇਹ ਜਿਹੜਾ ਉੱਪਰ ਡਿਜ਼ਾਈਨਿੰਗ ਦਿੱਤੀ ਗਈ ਹੈ ਜੀ, ਇਹਨੂੰ ਉਧੇੜ ਕੇ ਤੁਸੀਂ ਮਤਲਬ ਆਪਣੇ ਨੈਕ ਦੇ ਅਕੋਰਡਿੰਗ ਡਿਜ਼ਾਈਨ ਕਰ ਸਕਦੇ ਹੋ। ਉੱਚੇ ਨੀਵੇਂ ਵੀ ਲੈ ਲੱਗ ਸਕਦਾ ਜੀ, ਜਿੱਥੇ ਵੀ ਤੁਸੀਂ ਮਤਲਬ ਆਪਣੇ ਗਲੇ ਦੇ ਅਕੋਰਡਿੰਗ ਇਹਨੂੰ ਲਗਵਾ ਸਕਦੇ ਹੋ। ਇਹਦੇ ਘੇਰੇ ਤੇ ਵੀ ਪੱਟੀ ਦਿੱਤੀ ਹੋਈ ਹੈ ਜੀ, ਚਾਹੇ ਤੁਸੀਂ ਇਹਦੀ ਪੰਜਾਹ ਲੈਂਥ ਰੱਖ ਲਓ ਜੀ, ਪੰਜਾਹ ਲੈਂਥ ਵੀ ਬਣ ਕੇ ਇਹਦੀ ਰੈਡੀ ਹੋਊਗੀ। ਪਿਓਰ ਕਾਟਨ ਸਟੱਫ ਰਹਿਣ ਵਾਲਾ ਹੈ ਜੀ। ਕਾਵਿਆ ਕਰਾਚੀ ਦਾ ਇਹ ਸੂਟ ਰਹੇਗਾ ਔਰ ਨਾਲ ਆਏਗੀ ਜੀ ਕਾਟਨ ਦੀ ਹੀ ਬਾਟਮ। ਚਾਹੇ ਤੁਸੀਂ ਇਹਦਾ ਪਲਾਜ਼ੋ ਬਣਾਓ, ਚਾਹੇ ਬਣਾਓ ਜੀ ਇਹਦੀ ਸਲਵਾਰ, ਬਿਲਕੁਲ ਬਹੁਤ ਵਧੀਆ ਇਹਦਾ ਜਿਹੜਾ ਸੂਟ ਇਹ ਬਣ ਕੇ ਰੈਡੀ ਹੋਊਗਾ। ਔਰ ਨਾਲ ਹੈਗਾ ਜੀ ਦੁਪੱਟਾ। ਦੁਪੱਟੇ ਦੀ ਲੈਂਥ ਵਿਡਥ ਦੇਖੋ, ਬਹੁਤ ਸੋਹਣੀ ਲੈਂਥ ਦਾ ਦੁਪੱਟਾ ਹੈ ਜੀ, ਢਾਈ ਮੀਟਰ ਦਾ ਦੁਪੱਟਾ ਹੈ, ਕਾਟਨ ਮਲਮਲ ਦਾ ਦੁਪੱਟਾ ਹੈ। ਢਾਈ ਮੀਟਰ ਦਾ ਕੋਈ ਵੀ ਦੁਪੱਟਾ ਨਹੀਂ ਆਉਂਦਾ ਜੀ, ਢਾਈ ਮੀਟਰ ਦੀ ਲੈਂਥ ਦਾ ਦੁਪੱਟਾ ਹੈ ਜੀ। ਨਾਲ ਇਹਦੇ ਜਿਹੜੇ ਨੀਚੇ ਹੈ ਜੀ ਇੱਦਾਂ ਲੈਸ ਵੀ ਦਿੱਤੀ ਗਈ ਹੈ, ਨੀਚੇ ਲੈਸ ਵੀ ਦਿੱਤੀ ਗਈ ਹੈ ਜੀ। ਢਾਈ ਮੀਟਰ ਦਾ ਦੁਪੱਟਾ ਰਹਿਣ ਵਾਲਾ ਹੈ, ਬਹੁਤ ਸੋਹਣੀ ਪ੍ਰਿੰਟਿੰਗ ਦੇ ਨਾਲ ਦੁਪੱਟਾ ਹੈ ਜੀ ਇਹਦਾ। ਗ੍ਰੇ ਤੇ ਆਪਣਾ ਸਕਾਈ ਬਲੂ ਇਹਦਾ ਕੰਬੀਨੇਸ਼ਨ ਹੈ ਜੀ। ਔਰ ਨੈਕਸਟ ਇਹਦਾ ਦੂਸਰਾ ਕਲਰ ਹੈਗਾ ਜੀ ਆਪਣਾ ਪੀਚ ਕੰਬੀਨੇਸ਼ਨ ਦੇ ਨਾਲ। ਸੈਕਿੰਡ ਇਹਦਾ ਜਿਹੜਾ ਕਲਰ ਹੈ ਜੀ, ਗ੍ਰੇ ਦੇ ਨਾਲ ਪੀਚ ਕੰਬੀਨੇਸ਼ਨ ਹੈ। ਨਾਲ ਹੈਗੀ ਹੈ ਜੀ ਇਹਦੇ ਕਾਟਨ ਦੀ ਹੀ ਬਾਟਮ ਔਰ ਨਾਲ ਹੈਗਾ ਜੀ ਕਾਟਨ ਮਲਮਲ ਦਾ ਹੀ ਦੁਪੱਟਾ। ਦੁਪੱਟੇ ਦਾ ਤੁਸੀਂ ਪ੍ਰਿੰਟ ਚੈੱਕ ਕਰੋ, ਕਿੰਨੇ ਸੋਹਣੇ ਪ੍ਰਿੰਟ ਦਾ ਦੁਪੱਟਾ ਹੈ ਜੀ। ਪ੍ਰਾਈਸ ਰਹੇਗਾ ਜੀ ਇਹਦਾ ਸਿਰਫ ਤੇ ਸਿਰਫ ਸੱਤ ਸੌ ਤੀਹ ਰੁਪਏ। ਸ਼ਿਪਿੰਗ ਰਹਿਣ ਵਾਲੀ ਹੈ ਜੀ ਇਹ ਸੂਟਾਂ ਦੇ ਉੱਤੇ ਫ੍ਰੀ। ਇਹ ਜਿਹੜੇ ਕਾਟਨ ਦੁਪੱਟੇ ਵਾਲੇ ਸੂਟ ਨੇ ਜੀ, ਸ਼ਿਪਿੰਗ ਇਹਨਾਂ ਦੇ ਉੱਤੇ ਫ੍ਰੀ ਹੈ ਜੀ। ਸੱਤ ਸੌ ਤੀਹ ਰੁਪਏ ਇਹਨਾਂ ਦਾ ਰਹੇਗਾ ਜੀ ਪ੍ਰਾਈਸ। ਪ੍ਰਾਈਸ ਰਹੇਗਾ ਜੀ ਇਹਦਾ ਸੱਤ ਸੌ ਚਾਲੀ ਰੁਪਏ। ਸ਼ਿਪਿੰਗ ਰਹਿਣ ਵਾਲੀ ਹੈ ਜੀ ਬਿਲਕੁਲ ਫ੍ਰੀ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਇਹਦਾ ਦੁਪੱਟਾ ਜਿਹੜਾ, ਲੈਂਥ ਦਾ ਵਿਡਥ ਬਹੁਤ ਸੋਹਣੀ ਹੈ ਜੀ। ਜਿਹੜੀਆਂ ਭੈਣਾਂ ਵੀ ਗੁਰਦੁਆਰਾ ਸਾਹਿਬ ਜਾਂਦੀਆਂ ਨੇ, ਉਹਨਾਂ ਲਈ ਬਹੁਤ ਸੋਹਣੀ ਇਹ ਚੀਜ਼ ਹੈ। ਦੁਪੱਟਾ ਤੁਸੀਂ ਸਾਈਡ ਤੇ ਵੀ ਰੱਖ ਸਕਦੇ ਹੋ, ਗਲੇ ਦੇ ਵਿੱਚ ਵੀ ਹੈ ਨਾ ਪਾ ਸਕਦੇ ਹੋ। ਔਰ ਇਸ ਦੁਪੱਟੇ ਨੂੰ ਤੁਸੀਂ ਬੁੱਕਲ ਮਾਰ ਕੇ ਦੇਖੋਗੇ ਤਾਂ ਵੀ ਇਹਦਾ ਜਿਹੜਾ ਪਣਾ ਹੈ ਕਾਫੀ ਚੌੜੇ ਪਣੇ ਦਾ ਦੁਪੱਟਾ ਹੈ ਜੀ। ਔਰ ਇਹਦਾ ਜਿਹੜੀ ਲੈਂਥ ਰਹੇਗੀ ਢਾਈ ਮੀਟਰ ਰਹੇਗੀ। ਕਾਟਨ ਦੀ ਹੀ ਸ਼ਰਟ ਰਹਿਣ ਵਾਲੀ ਹੈ, ਕਾਟਨ ਦੀ ਪਿਓਰ ਕਾਟਨ ਦੀ ਰਹਿਣ ਵਾਲੀ ਹੈ ਜੀ ਬਾਟਮ, ਕਿਉਂਕਿ ਕੱਪੜੇ ਦੇ ਪਿੱਛੋਂ ਤੁਸੀਂ ਦੇਖ ਸਕਦੇ ਹੋ, ਕੱਪੜੇ ਦੀ ਬੈਕ ਤੋਂ ਦੇਖੋ ਜੀ, ਪਿਓਰ ਕਾਟਨ ਜਿਹੜਾ ਇਹ ਸਟੱਫ ਰਹਿਣ ਵਾਲਾ ਹੈ ਜੀ, ਬਿਲਕੁਲ ਹੰਡਰਡ ਪਰਸੈਂਟ ਪਿਓਰ ਕਾਟਨ ਹੈ ਜਿਹੜਾ ਸ਼ਰਟ ਦਾ ਬੇਸ ਹੈ ਜੀ ਔਰ ਬਾਟਮ ਦਾ ਬੇਸ ਹੈ। ਔਰ ਨੈਕ ਪੱਟੀ ਦਿੱਤੀ ਹੋਈ ਹੈ ਜੀ, ਇਹ ਵੀ ਪੂਰੀ ਫਿਨਿਸ਼ਿੰਗ ਨਾਲ ਦਿੱਤੀ ਹੋਈ ਹੈ ਨੈਕ ਪੱਟੀ। ਕਾਵਿਆ ਕਰਾਚੀ ਦੇ ਇਹ ਸੂਟ ਰਹਿਣ ਵਾਲੇ ਨੇ ਜੀ। ਥਰਡ ਇਹਦਾ ਆਪਣੇ ਕੋਲੇ ਕਲਰ ਹੈਗਾ ਜੀ ਗ੍ਰੇ ਦੇ ਨਾਲ ਯੈਲੋ, ਗ੍ਰੇ ਦੇ ਨਾਲ ਯੈਲੋ ਕੰਬੀਨੇਸ਼ਨ ਜਿਹੜਾ ਥਰਡ ਇਹਦਾ ਆਪਣੇ ਕੋਲੇ ਹੈਗਾ ਕਲਰ ਹੈ। ਮੈਂ ਤੁਹਾਨੂੰ ਸ਼ਰਟ ਖੋਲ ਕੇ ਦਿਖਾ ਦਾਂ ਜੀ, ਬਹੁਤ ਸੋਹਣਾ ਇਹ ਸੂਟ ਹੈ ਜਿਹੜਾ ਆਪਣਾ ਬਣ ਕੇ ਰੈਡੀ ਹੋਊਗਾ।
ਇਹ ਨੈਕ ਤੇ ਪੱਟੀ ਆਏਗੀ ਜੀ, ਨਾਲ ਘੇਰੇ ਦੇ ਉੱਤੇ ਵੀ ਪੱਟੀ ਦਿੱਤੀ ਹੋਈ ਹੈ। ਇੱਕ ਖਾਸੀਅਤ ਹੈ ਜੀ ਇਹਦੀ, ਜਿਹੜੀ ਇਹ ਪੱਟੀ ਹੈ ਤੁਸੀਂ ਰਿਮੂਵ ਕਰ ਵੀ ਸਕਦੇ ਹੋ, ਉੱਚੀ ਨੀਵੀਂ ਵੀ ਲਗਾ ਸਕਦੇ ਹੋ ਇਹਨੂੰ ਕਰਕੇ। ਔਰ ਨਾਲ ਹੈਗਾ ਇਹਦਾ ਯੈਲੋ ਕੰਬੀਨੇਸ਼ਨ, ਨਾਲ ਗ੍ਰੇ ਹੈਗਾ ਜੀ ਦੁਪੱਟਾ। ਦੁਪੱਟੇ ਦੀ ਲੈਂਥ ਵਿਡਥ ਬਹੁਤ ਸੋਹਣੀ ਹੈ, ਜਿਵੇਂ ਮਰਜ਼ੀ ਤੁਸੀਂ ਇਹਨਾਂ ਨੂੰ ਵੇਅਰ ਕਰ ਸਕਦੇ ਹੋ। ਔਰ ਜਿਹੜੀਆਂ ਭੈਣਾਂ ਵੀ ਬਿਨਾਂ ਲਾਈਨਿੰਗ ਤੋਂ ਸੂਟ ਪਾਉਣਾ ਚਾਹੁੰਦੀਆਂ ਨੇ, ਅੱਜ ਦੇ ਸੂਟ ਬਿਨਾਂ ਲਾਈਨਿੰਗ ਤੋਂ ਹੀ ਬਣਨ ਵਾਲੇ ਨੇ। ਇਹਦੇ ਵਿੱਚ ਹਨਾ ਲਾਈਨਿੰਗ ਦੀ ਕੋਈ ਨੀਡ ਨਹੀਂ ਹੈ ਜੀ। ਪਿਓਰ ਕਾਟਨ ਜਿਹੜਾ ਸ਼ਰਟ ਦਾ ਬੇਸ ਹੈ, ਪਿਓਰ ਕਾਟਨ ਹੈਗਾ ਜੀ ਬਾਟਮ ਦਾ ਬੇਸ। ਤਿੰਨ ਇਹਦੇ ਵਿੱਚ ਮੈਂ ਤੁਹਾਨੂੰ ਕਲਰ ਦਿਖਾਏ ਨੇ ਜੀ। ਇੱਕ ਦਿਖਾਇਆ ਜੀ ਮੈਂ ਤੁਹਾਨੂੰ ਯੈਲੋ ਕੰਬੀਨੇਸ਼ਨ ਗ੍ਰੇ ਨਾਲ, ਇੱਕ ਪੀਚ ਔਰ ਇੱਕ ਹੈਗਾ ਜੀ ਆਪਣਾ ਸੀ ਗ੍ਰੀਨ। ਤਿੰਨ ਕਲਰਾਂ ਦੇ ਵਿੱਚ ਇਹ ਜਿਹੜਾ ਕੰਬੀਨੇਸ਼ਨ ਆਪਣੇ ਕੋਲੇ ਆਇਆ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਸੱਤ ਸੌ ਚਾਲੀ ਰੁਪਏ ਦੇ ਵਿੱਚ ਇਹ ਤੁਸੀਂ ਆਪਣਾ ਆਰਡਰ ਬੁੱਕ ਕਰਵਾ ਸਕਦੇ ਹੋ। ਸੱਤ ਸੌ ਚਾਲੀ ਰੁਪਏ ਦਾ ਸੂਟ ਹੈ ਜੀ। ਸ਼ਿਪਿੰਗ ਰਹਿਣ ਵਾਲੀ ਹੈ ਜੀ ਇਹਨਾਂ ਦੇ ਉੱਤੇ ਬਿਲਕੁਲ ਫ੍ਰੀ। ਔਰ ਇੱਕ ਨੀਚੇ ਮੈਂ ਤੁਹਾਨੂੰ ਸੂਟ ਦਿਖਾਏ ਨੇ ਜੀ, ਉਹ ਹੈਗੇ ਆ ਜੀ ਏਕੇ ਦੀ ਸੀਰਤ ਕਲੈਕਸ਼ਨ। ਕੱਪੜਾ ਰਹੇਗਾ ਇਹ ਵੀ ਕਾਟਨ ਦਾ, ਲਾਈਨਿੰਗ ਦੀ ਕੋਈ ਨੀਡ ਨਹੀਂ ਹੈ। ਮਹਿੰਦੀ, ਨਿਓਨ ਮਹਿੰਦੀ ਜਿਹੜਾ ਇਹਦਾ ਸ਼ੇਡ ਹੈ ਜੀ। ਨਾਲ ਹੈਗੀ ਹੈ ਜੀ ਪਲੇਨ ਜਿਹੜੀ ਸ਼ੈਡੋ ਪ੍ਰਿੰਟ ਦੀ ਆਏਗੀ ਜੀ ਬਾਟਮ। ਸੀਰਤ ਕਲੈਕਸ਼ਨ ਹੈ ਜੀ, ਕਾਟਨ ਦੇ ਉੱਤੇ ਵਰਕ ਹੋਇਆ ਹੋਇਆ ਸੀਰਤ ਕਲੈਕਸ਼ਨ ਹੈ, ਬਹੁਤ ਸੋਹਣਾ ਸਟੱਫ ਹੈ। ਪ੍ਰਾਈਸ ਰਹੇਗਾ ਜੀ ਸਿਰਫ ਤੇ ਸਿਰਫ ਇੱਕ ਹਜ਼ਾਰ ਰੁਪਏ ਦਾ ਪ੍ਰਾਈਸ ਰਹਿਣ ਵਾਲਾ ਹੈ ਜੀ। ਕਾਟਨ ਦੁਪੱਟੇ ਵਾਲੇ ਸੂਟਾਂ ਦੀ ਸ਼ਿਪਿੰਗ ਫ੍ਰੀ ਹੈ, ਪਰ ਇਹਨਾਂ ਦੀ ਸ਼ਿਪਿੰਗ ਅਲੱਗ ਤੋਂ ਹੋਏਗੀ। ਸ਼ਿਪਿੰਗ ਦਾ ਜਿਹੜਾ ਪ੍ਰਾਈਸ ਆਪਣਾ ਕੁਝ ਜ਼ਿਆਦਾ ਨਹੀਂ ਹੁੰਦਾ ਜੀ। ਕਾਟਨ ਦੁਪੱਟੇ ਵਾਲੇ ਸੂਟਾਂ ਦੇ ਉੱਤੇ ਵੀ ਆਪਾਂ ਕੁਝ ਜ਼ਿਆਦਾ ਨਹੀਂ ਹਨਾ, ਸ਼ਿਪਿੰਗ ਦਾ ਜਿਹੜਾ ਪ੍ਰਾਈਸ ਹੈ, ਸ਼ਿਪਿੰਗ ਫ੍ਰੀ ਰਹਿਣ ਵਾਲੀ ਹੈ। ਇਹਨਾਂ ਦੇ ਉੱਤੇ ਕੋਈ ਜ਼ਿਆਦਾ ਸ਼ਿਪਿੰਗ ਨਹੀਂ ਆਪਾਂ ਤੁਹਾਡੇ ਤੋਂ ਲੈਣੀ। ਔਰ ਜਿਹੜਾ ਇਹਦਾ ਕਟਿੰਗ ਰਹੇਗੀ ਜੀ, ਢਾਈ ਮੀਟਰ ਦੀ ਸ਼ਰਟ ਰਹੇਗੀ, ਢਾਈ ਮੀਟਰ ਦੀ ਰਹਿਣ ਵਾਲੀ ਹੈ ਜੀ ਬਾਟਮ। ਜਿਹੜੀ ਭੈਣ ਵੀ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਲੈਣਾ ਚਾਹੁੰਦੀ ਹੈ, ਤੁਸੀਂ ਜਲਦੀ ਤੋਂ ਜਲਦੀ ਮੇਰਾ ਵੀਡੀਓ ਦੇ ਨੀਚੇ ਨੰਬਰ ਚੱਲ ਰਿਹਾ ਜੀ, ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਔਰ ਲਾਸਟ ਜਿਹੜਾ ਮੈਂ ਤੁਹਾਨੂੰ ਸਭ ਤੋਂ ਪਹਿਲਾਂ ਕਲਰ ਦਿਖਾਇਆ ਸੀ ਜੀ, ਵਾਈਟ ਆਫ ਵਾਈਟ ਦੇ ਉੱਤੇ ਵਰਕ ਉਹ ਸੀਗਾ ਜੀ, ਪ੍ਰਿੰਟ ਵੀ ਸੀ, ਵਰਕ ਵੀ ਸੀ, ਨਾਲ ਹੈਗੀ ਹੈ ਜੀ ਪਲੇਨ ਪਿੰਕ। ਇੱਕ ਆਪਣੇ ਕੋਲੇ ਜੀ ਇਹ ਜਾਰਜਟ ਦਾ ਸੂਟ ਬਣ ਕੇ ਰੈਡੀ ਹੋਇਆ ਜੀ। ਇਹ ਇਹ ਜਾਰਜਟ ਦੇਖ ਸਕਦੇ ਹੋ, ਥੋੜੀ ਜੀ ਚੈੱਕ ਜੇ ਟਾਈਪ ਹੈ ਜੀ, ਕਾਫੀ ਸੁਪੀਰੀਅਰ ਕੁਆਲਿਟੀ ਦੀ ਜਿਹੜੀ ਹੈਗੀ ਹੈ ਜੀ ਇਹ ਜਾਰਜਟ ਹੈ। ਕਲਰ ਹੈਗਾ ਜੀ ਇਹਦਾ ਬਿਲਕੁਲ ਪਿੰਕ ਕਲਰ ਹੈ ਜੀ, ਪਿੰਕ ਪੀਚ ਜਿਹਾ ਸ਼ੇਡ ਹੈ, ਬਹੁਤ ਸੋਹਣਾ ਕਲਰ ਰਹਿਣ ਵਾਲਾ ਹੈ। ਘੇਰੇ ਦੇ ਉੱਤੇ ਇਹਦੇ ਬਾਰਡਰ ਦਿੱਤਾ ਗਿਆ ਜੀ, ਜਿਹੜਾ ਬਾਰਡਰ ਇਹ ਚੌਵੀ ਪੱਚੀ, ਜਿਹੜਾ ਚੌਵੀ ਤੋਂ ਪੱਚੀ ਇੰਚ ਜਿਹੜਾ ਘੇਰਾ ਵੀ ਬਣ ਬਣ ਸਕਦਾ ਜੀ, ਕਾਫੀ ਚੌੜਾ ਬਾਰਡਰ ਦਿੱਤਾ ਗਿਆ। ਔਰ ਉੱਪਰ ਦਿੱਤੀ ਗਈ ਹੈ ਜੀ ਇਹਦੇ ਇੱਦਾਂ ਡਿਜ਼ਾਈਨਿੰਗ ਦਿੱਤੀ ਗਈ ਹੈ, ਵੇਲ ਜੀ ਬਣਾਈ ਗਈ ਹੈ। ਬਹੁਤ ਸੋਹਣਾ ਇਹ ਡਿਜ਼ਾਈਨ ਜਿਹੜਾ ਬਣ ਕੇ ਰੈਡੀ ਹੋਊਗਾ ਜੀ ਇਹ, ਜਿਹੜੀਆਂ ਭੈਣਾਂ ਵੀ ਇਹਨੂੰ ਲੈਣਾ ਚਾਹੁੰਦੀਆਂ ਨੇ। ਔਰ ਬਾਜੂ ਦੇ ਉੱਤੇ ਵੀ ਇਹਦੇ ਬੇਲ ਦਿੱਤੀ ਗਈ ਹੈ ਜੀ। ਇਹ ਹੈਗੀ ਜੀ ਇਹਦੀ ਬਾਜੂ ਦੀ ਬੇਲ। ਆਲ ਓਵਰ ਸੂਟ ਰਹਿਣ ਵਾਲਾ ਹੈ ਜੀ। ਸਟੱਫ ਬਹੁਤ ਸੋਹਣਾ ਹੈ, ਬਹੁਤ ਸੋਹਣਾ ਸਟੱਫ ਹੈ ਜੀ। ਵੱਡੇ ਪਣੇ ਦਾ ਇਹ ਜਿਹੜਾ ਜਾਰਜਟ ਦਾ ਕੱਪੜਾ ਰਹੇਗਾ। ਕੱਪੜਾ ਵੀ ਹੈਗਾ ਬਹੁਤ ਸੁਪੀਰੀਅਰ ਕੁਆਲਿਟੀ ਦਾ, ਕਾਫੀ ਵਧੀਆ ਸਖਤ ਕੱਪੜਾ ਹੈ ਜੀ, ਫਟਣ ਜੇ ਵਾਲਾ ਨਹੀਂ ਹੈ। ਲਾਈਨਿੰਗ ਇਸ ਤੇ ਜ਼ਰੂਰ ਲੱਗੂਗੀ ਜੀ, ਵਿਦਆਊਟ ਲਾਈਨਿੰਗ ਇਹ ਸੂਟ ਨਹੀਂ ਬਣਨ ਵਾਲਾ। ਔਰ ਇਹ ਸੂਟ ਜਿਹੜਾ ਬਣ ਕੇ ਰੈਡੀ ਹੋਇਆ ਜੀ, ਇਹਦਾ ਕਿ ਆਪਣਾ ਸੇਲ ਕਰਨ ਲਈ ਹੀ ਬਣਾਇਆ ਜੀ, ਇਹ ਕਿਸੇ ਕਸਟਮਰ ਦਾ ਨਹੀਂ ਹੈਗਾ, ਇਹ ਸੇਲ ਕਰਨ ਲਈ ਹੈ। ਕੋਈ ਵੀ ਭੈਣ ਇਹ ਵਾਲੇ ਡਿਜ਼ਾਈਨ ਨੂੰ ਕਸਟਮਾਈਜ਼ ਕਰਵਾਉਣਾ ਚਾਹੁੰਦੀ ਹੈ ਕਿਸੇ ਵੀ ਕਲਰ ਤੇ, ਆਪਾਂ ਮਤਲਬ ਕਸਟਮਾਈਜ਼ ਕਰਵਾ ਦਾਂਗੇ, ਮਤਲਬ ਕਲਰ ਦੇ ਉੱਤੇ ਬਣਵਾ ਦਾਂਗੇ, ਕਿਸੇ ਵੀ ਕਲਰ ਤੇ ਬਣਵਾਉਣਾ ਚਾਹੁੰਦੇ ਹੋ ਜਾਂ ਫਿਰ ਕੋਈ ਡਿਜ਼ਾਈਨ ਦਾ ਹਨਾ ਘੱਟ ਵੱਧ ਕਰਵਾਉਣਾ ਚਾਹੁੰਦੀ ਹੋ, ਉੱਦਾਂ ਆਪਾਂ ਡਿਜ਼ਾਈਨ ਵੀ ਇਹਦਾ ਘੱਟ ਵੱਧ ਕਰਵਾ ਦਾਂਗੇ। ਔਰ ਇਹ ਸੂਟ ਦਾ ਪ੍ਰਾਈਸ ਆਪਾਂ ਬਹੁਤ ਜੈਨੂਅਨ ਜਿਹੇ ਪ੍ਰਾਈਸ 'ਚ ਇਹਨੂੰ ਲੈ ਕੇ ਆਏ ਹਾਂ ਜੀ। ਇਹਦਾ ਪ੍ਰਾਈਸ ਹੈਗਾ ਜੀ ਸਿਰਫ ਤੇ ਸਿਰਫ ਵਿਦ ਵਰਕ ਵਿਦ ਸਟੱਫ ਇਹਦਾ ਪ੍ਰਾਈਸ ਹੈਗਾ ਜੀ ਤੇਰਾਂ ਸੌ ਰੁਪਏ। ਤੇਰਾਂ ਸੌ ਰੁਪਏ ਦਾ ਸੂਟ ਦਾ ਜਿਹੜਾ ਪ੍ਰਾਈਸ ਰਹਿਣ ਵਾਲਾ। ਇਹ ਉਹ ਵਾਲਾ ਸਟੱਫ ਹੈ ਜੀ ਜਿਹੜਾ ਅੱਗੇ ਦੀਵਾਲੀ ਤੱਕ ਤੁਸੀਂ ਆਰਾਮ ਨਾਲ ਪਾ ਸਕਦੇ ਹੋ, ਮਤਲਬ ਕਿ ਨਵੰਬਰ ਤੱਕ ਇਹ ਸਟੱਫ ਆਰਾਮ ਨਾਲ ਪਊਗਾ ਜੀ। ਵਿਦ ਲਾਈਨਿੰਗ ਇਹ ਬਣੂਗਾ। ਜਿਹੜੀਆਂ ਭੈਣਾਂ ਟੀਚਿੰਗ ਲਾਈਨ 'ਚ ਨੇ ਜਾਂ ਫਿਰ ਕੋਈ ਵੀ ਹਨਾ ਆਫਿਸ ਜਾਂਦੀਆਂ, ਜੌਬ ਕਰਦੀਆਂ, ਉਹਨਾਂ ਲਈ ਇਹ ਬਹੁਤ ਸੋਹਣਾ ਮਤਲਬ ਸੂਟ ਹੈ, ਜਿਹੜਾ ਕਿ ਸੋਬਰ ਜਿਹਾ ਸੂਟ ਹੈ ਜੀ, ਜਿਹੜਾ ਕਿ ਬਣ ਕੇ ਇਹ ਤੁਹਾਡਾ ਰੈਡੀ ਹੋਊਗਾ। ਘੇਰੇ ਦਾ ਵੀ ਕੋਈ ਇਸ਼ੂ ਨਹੀਂ ਹੈ ਜੀ, ਵਧੀਆ ਘੇਰਾ ਬਣੂਗਾ ਜੀ ਇਹਦਾ। ਚੌਵੀ ਪੱਚੀ ਇੰਚ ਦਾ ਇਹਦਾ ਨੀਚੋਂ ਬਾਰਡਰ ਦੇ ਹਿਸਾਬ ਨਾਲ ਘੇਰਾ ਬਣ ਸਕਦਾ ਜੀ। ਅਗਰ ਕੋਈ ਭੈਣ ਕੱਟਣਾ ਵੀ ਚਾਹੁੰਦੀ ਹੈ ਤਾਂ ਇਹਦਾ ਮਤਲਬ ਉੱਪਰੋਂ ਡਿਜ਼ਾਈਨਿੰਗ ਦੇ ਹਿਸਾਬ ਨਾਲ ਇਹਦਾ ਵੀਹ ਤੋਂ ਬਾਈ ਇੰਚ ਦਾ ਘੇਰਾ ਵੀ ਤਿਆਰ ਹੋ ਸਕਦਾ, ਘਟਾ ਕੇ ਤੁਸੀਂ ਕਰ ਸਕਦੇ ਹੋ, ਕਿਉਂਕਿ ਉੱਪਰ ਡਿਜ਼ਾਈਨਿੰਗ ਨੂੰ ਵੀ ਆਪਾਂ ਧਿਆਨ ਦੇ ਵਿੱਚ ਰੱਖਣਾ ਹੈ। ਦੇਖੋ ਹਨਾ, ਵੀਹ ਬਾਈ ਇੰਚ ਤੋਂ ਲੈ ਕੇ ਚੌਵੀ ਪੱਚੀ ਇੰਚ ਤੱਕ ਇਹਦਾ ਜਿਹੜਾ ਘੇਰਾ ਆਪਾਂ ਰੈਡੀ ਕਰ ਸਕਦੇ ਹਾਂ। ਵੀਹ ਵੀਹ ਤੋਂ ਇੱਕੀ ਇੰਚ ਤੱਕ ਦਾ ਇਹਦਾ ਜਿਹੜਾ ਘੇਰਾ ਰਹੇਗਾ। ਅਗਰ ਕੋਈ ਵੀ ਭੈਣ ਇੰਟਰਸਟਿਡ ਹੈ ਇਹ ਸੂਟ ਨੂੰ ਲੈਣ ਲਈ, ਮੈਂ ਤੁਰਤ ਤੁਹਾਨੂੰ ਮੈਂ ਇਹ ਸੂਟ ਨੂੰ ਤੁਹਾਨੂੰ ਮੇਜ਼ਰ ਕਰਕੇ ਦੱਸ ਦਾਂਗੀ ਵੀ ਇਹਦਾ ਕਿੰਨਾ ਘੇਰਾ ਰੈਡੀ ਹੋਊਗਾ। ਅੱਜ ਦੀ ਵੀਡੀਓ ਵਿੱਚ ਜਿਹੜੇ ਵੀ ਮੈਂ ਤੁਹਾਨੂੰ ਸੂਟ ਦਿਖਾਏ ਨੇ ਜੀ, ਸੀਰਤ ਦੇ ਦਿਖਾਏ ਨੇ, ਕਾਟਨ ਦੁਪੱਟੇ ਦੇ ਦਿਖਾਏ ਨੇ। ਅਗਰ ਇਹਨਾਂ ਵਿੱਚੋਂ ਕੋਈ ਵੀ ਸੂਟ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਹੋਵੇ, ਕੋਈ ਵੀ ਭੈਣ ਲੈਣਾ ਚਾਹੁੰਦੀ ਹੈ, ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਤੁਸੀਂ, ਮੇਰਾ WhatsApp number video ਦੇ ਨੀਚੇ ਚੱਲ ਰਿਹਾ ਹੁੰਦਾ ਸਟਾਰਟਿੰਗ ਤੋਂ ਲੈ ਕੇ ਐਂਡ ਤੱਕ, ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਔਰ ਜਿਹੜੀਆਂ ਭੈਣਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਭੈਣਾਂ ਨੂੰ ਵੀ ਬੇਨਤੀ ਹੈ, ਆਪਣਾ ਜਿਹੜਾ ਮੇਰਾ ਚੈਨਲ ਹੈ ਇਹਨੂੰ ਸਬਸਕ੍ਰਾਈਬ ਕਰ ਲਵੋ, ਬੈਲ ਆਈਕਨ ਪ੍ਰੈਸ ਕਰ ਲਵੋ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦੀ ਬਹੁਤ ਬਹੁਤ ਧੰਨਵਾਦ।